ਘਰ ਦਾ ਹੀ ਆ ਨਾ ਇਹ ਸਾਰਾ?
ਇਹ ਹਾਂਜੀ, ਆਪਾਂ ਜਿਵੇਂ ਹੁਣ ਆਪਾਂ ਸੋਚਦੇ ਹੁੰਦੇ ਵੀ ਬ- ਬਾਜ਼ਾਰ 'ਚ ਬਹੁਤ ਮਿਲਾਵਟੀ ਸਮਾਨ ਮਿਲਦਾ।
ਹਾਂਜੀ ਹਾਂਜੀ।
ਉਹ ਤੋਂ ਬਾਅਦ ਅਸੀਂ ਇਹ ਸੋਚਿਆ ਵੀ ਅਸੀਂ ਘਰ ਦਾ ਸ਼ੁੱਧ ਖੋਆ ਵੀ ਆਪਾਂ ਲੋਕਾਂ ਨੂੰ ਖਵਾਈਏ, ਜਿਹਨਾਂ ਨਾਲ ਲੋਕਾਂ ਦੀ ਸਿਹਤ ਵੀ ਠੀਕ ਹੋਵੇ ਤੇ ਲੋਕ ਵੱਧ ਤੋਂ ਵੱਧ ਪਿਓਰ ਚੀਜ਼ਾਂ ਵੱਲ ਨੂੰ ਆਉਣ।
ਠੀਕ ਆ ਜੀ। ਠੀਕ ਆ ਜੀ। ਅੱਛਾ, ਜਿਹੜੇ ਵੀ ਮੇਰੇ ਭਰਾ ਬਾਹਰ ਹੀ ਬੈਠੇ ਆ, ਐਨ ਆਰ I ਭਰਾ ਬੈਠੇ ਆ, ਉਹ ਕਈ ਵਾਰ ਪੰਜਾਬ ਆਉਂਦੇ ਆ ਨਾ, ਉਹ ਕਹਿੰਦੇ ਵੀ ਇਹ ਸ਼ੁੱਧ ਦੇਸੀ ਵਧੀਆ ਪੰਜਾਬ ਦਾ ਖਾਣਾ ਖਾਣਾ ਨਾ, ਤਾਂ ਬਾਈ ਨਾਲ ਜ਼ਰੂਰ ਇੱਕ ਵਾਰ ਕੰਟੈਕਟ ਕਰੋ। ਠੀਕ ਹੈ ਨਾ ਗੱਲ ਵੀਰੇ?
ਬਿਲਕੁਲ ਜੀ, ਬਿਲਕੁਲ ਸਹੀ ਹੈ ਜੀ।
ਦੋਸਤੋ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਅੱਜ ਦੀ ਵੀਡੀਓ ਤੁਹਾਡੀ ਸਿਹਤ ਨਾਲ ਜੁੜੀ ਹੋਈ ਹੈ, ਕਿਉਂਕਿ ਸਿਹਤ ਸਭ ਤੋਂ ਜ਼ਰੂਰੀ ਆ। ਬਾਕੀ ਕੰਮ ਬਾਅਦ ਚ, ਬਸ ਸਿਹਤ ਸਭ ਤੋਂ ਜ਼ਰੂਰੀ ਆ, ਤਾਂ ਵੀਡੀਓ ਐਂਡ ਤੱਕ ਜ਼ਰੂਰ ਵਾਚ ਕਰਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਦੇ ਇੱਕ ਨਵੇਂ ਵਲੌਗ ਦੇ ਵਿੱਚ, ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਮੈਂ ਤੁਹਾਨੂੰ ਕਹੂੰਗਾ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਅੱਜ ਤੱਕ ਮੈਂ ਤੁਹਾਨੂੰ ਕਦੇ ਨਹੀਂ ਕਿਹਾ ਵੀ ਤੁਸੀਂ ਕੋਈ ਵੀਡੀਓ ਸ਼ੇਅਰ ਕਰੋ, ਪਰ ਅੱਜ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਪੰਜਾਬ ਦੇ ਕੋਨੇ ਤੱਕ ਪਹੁੰਚੇ, ਪੰਜਾਬ ਤੋਂ ਬਾਹਰ ਵੀ ਜਿਹੜੇ ਆਪਣੇ ਪੰਜਾਬੀ ਬੈਠੇ ਉਹਨਾਂ ਤੱਕ ਇਹ ਵੀਡੀਓ ਪਹੁੰਚੇ। ਅੱਜ ਦੀ ਵੀਡੀਓ ਬਾਈ ਤੁਹਾਡੀ ਜੁੜੀ ਹੋਈ ਹੈ ਸਿਹਤ ਨਾਲ, ਕਿਉਂਕਿ ਸਭ ਤੋਂ ਪਹਿਲਾਂ ਜਿਹੜੀ ਸਿਹਤ ਉਹ ਬਹੁਤ ਜ਼ਰੂਰੀ ਆ, ਕਿਉਂਕਿ ਬਾਕੀ ਕੰਮ ਸਾਰੇ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਆ। ਅੱਜ ਆਪਾਂ ਪਹੁੰਚੇ ਹਾਂ ਮੰਤਰੀ Dairy farm, ਖੰਨੇ ਤੋਂ ਦਸ ਤੋਂ ਪੰਦਰਾਂ ਕਿਲੋਮੀਟਰ ਦੂਰ ਪਿੰਡ ਆ, ਪਿੰਡ ਨਸਰਾਲੀ, ਤੇ ਉੱਥੇ ਪਹੁੰਚੇ ਆ। ਤੁਹਾਨੂੰ ਸਾਰਾ ਅੱਜ ਬਾਈ ਉਹਨਾਂ ਫਾਰਮ ਦਿਖਾਵਾਂਗੇ ਤੇ ਇੱਥੋਂ ਤੁਹਾਨੂੰ ਸ਼ੁੱਧ ਦੇਸੀ ਵਧੀਆ ਪਿਓਰ ਦਾ ਖੋਆ ਪਨੀਰ ਤੁਹਾਨੂੰ ਮਿਲ ਜੂਗਾ। ਤੁਸੀਂ ਕੋਲ ਬੈਠ ਕੇ ਵੀ ਤਿਆਰ ਕਰਾ ਸਕਦੇ ਹੋ। ਸਾਰਾ ਤੁਹਾਨੂੰ ਸੈਟਅਪ ਦਿਖਾਵਾਂਗੇ, ਸਾਰਾ ਤੁਹਾਨੂੰ ਅੱਜ ਦੀ ਵੀਡੀਓ 'ਚ ਦਿਖਾਵਾਂਗੇ। ਸੋ ਅੱਜ ਦੀ ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਸੋ ਚੱਲਦੇ ਹਾਂ, ਆਜੋ। ਲਓ ਜੀ, ਆਜੋ, ਅੱਜ ਤੁਹਾਨੂੰ ਬਾਈ ਉਹਨਾਂ ਆਪਾਂ ਪਹਿਲਾਂ ਫਾਰਮ ਦਾ ਗੇੜਾ ਕਢਾਉਣੇ ਆ, ਮੰਤਰੀ Dairy farm ਤੇ ਆਜੋ। ਤੇ ਬਾਈ ਉਹਨਾਂ ਕੋਲ ਘੱਟੋ ਘੱਟ ਸੌ ਤੋਂ ਇੱਕ ਸੌ ਦਸ, ਇੱਕ ਸੌ ਪੰਦਰਾਂ ਦੇ ਜਿਹੜੇ ਪਸ਼ੂ ਨੇ ਰੱਖੇ ਹੋਏ ਨੇ ਤੇ ਘਰ ਦਾ ਦੁੱਧ ਬਾਈ ਉਹਨਾਂ ਕੋਲ ਬਹੁਤ ਆ ਤੇ ਘਰ ਦਾ ਹੀ ਬਾਈ ਉਹਨੇ ਖੋਆ ਸਾਰਾ ਤਿਆਰ ਕਰਦੇ ਆ। ਤੁਹਾਨੂੰ ਸਾਰਾ ਦਿਖਾਵਾਂਗੇ। ਪਹਿਲਾਂ ਇੱਧਰ ਫਾਰਮ ਤੇ ਨਿਗਾਹ ਮਰਾ ਦਈਏ ਤੁਹਾਨੂੰ। ਲਓ ਜੀ, ਬਾਕੀ ਪੂਰਾ ਕੰਟੈਕਟ ਨੰਬਰ ਮੈਂ ਤੁਹਾਡੇ ਨਾਲ ਸ਼ੇਅਰ ਕਰ ਦੂੰਗਾ। ਤੁਸੀਂ ਬਾਈ ਨਾਲ ਕੋਈ ਵੀ ਜੇ ਗੱਲ ਕਰਨੀ ਹੋ ਕਰ ਸਕਦੇ ਹੋ। ਕੋਲ ਬੈਠ ਕੇ ਤੁਸੀਂ ਆਪਦਾ ਜਿਹੜਾ ਖੋਆ ਉਹ ਤਿਆਰ ਕਰਾ ਸਕਦੇ ਹੋ। ਤੇ ਆਜੋ। ਤੇ ਬਾਈ ਉਹਨੇ ਜਿਹੜੇ ਪਸ਼ੂਆਂ ਨੂੰ ਦਾਣਾ ਪਾਉਂਦੇ ਉਹ ਸਾਰਾ ਆਪ ਤਿਆਰ ਕਰਾਉਂਦੇ ਨੇ, ਕੋਈ ਮਿਲਾਵਟ ਵਾਲਾ ਨਹੀਂ ਹੈਗਾ, ਕੋਈ ਐਵੇਂ ਦਾ ਨਹੀਂ ਹੈਗਾ ਨਾ। ਤੇ ਸਾਰਾ ਆਪਦਾ ਬਾਈ ਉਹਨਾਂ ਘਰ ਦਾ ਦਾਣਾ। ਤੇ ਸਭ ਤੋਂ ਵੱਡੀ ਗੱਲ ਹੈ ਕਿ ਪਿਓਰ ਤੁਹਾਨੂੰ ਇੱਥੋਂ ਵਧੀਆ ਖੋਆ ਮਿਲ ਜੂ। ਤੁਸੀਂ ਕੋਲ ਬੈਠ ਕੇ ਵੀ ਤਿਆਰ ਕਰਾਉਣਾ ਹਨਾ, ਕਿਉਂਕਿ ਤੁਸੀਂ ਡੰਗਰ ਦੇਖ ਸਕਦੇ ਹੋ, ਬਾਈ ਦਾ ਫਾਰਮ ਦੇਖ ਸਕਦੇ ਹੋ ਸਾਰਾ ਹਨਾ। ਲਓ ਵੀ, ਇੱਕ ਵਾਰ ਗੇੜਾ ਕਢਾ ਦੇ ਸਾਰਾ, ਕੈਮਰਾ ਘੁਮਾ ਦੇ ਆਲੇ ਦੁਆਲੇ ਸਾਰਾ, ਕੈਮਰਾ ਘੁਮਾ ਦੇ ਇੱਧਰ ਆਲੇ ਦੁਆਲੇ ਤੇ ਇੱਧਰ ਘੁਮਾ ਦੇ ਸਾਰਾ ਆਲੇ ਦੁਆਲੇ ਤੇ ਦਿਖਾ ਦੇ ਬਾਈ ਦਾ ਸਾਰਾ ਫਾਰਮ। ਫਿਰ ਤੁਹਾਨੂੰ ਦਿਖਾਉਂਦੇ ਆ ਬਾਈ ਦਾ ਆਪਾਂ ਖੋਆ। ਲਓ ਵੀ, ਇੱਕ ਵਾਰ ਬਾਈ ਦੇ ਫਾਰਮ ਤੇ ਨਿਗਾਹ ਮਾਰ ਲਓ, ਮਿਹਨਤੀ ਪਰਿਵਾਰ ਆ। ਬਾਕੀ ਜੇ ਤੁਸੀਂ ਵਿਆਹ ਸ਼ਾਦੀਆਂ ਵਾਸਤੇ ਵੀ ਵਧੀਆ ਖੋਆ, ਘਰ ਦਾ ਪਨੀਰ ਲੈਣਾ, ਤਾਂ ਬਾਈ ਉਹਨਾਂ ਨਾਲ ਜ਼ਰੂਰ ਸੰਪਰਕ ਕਰਿਓ। ਜਿੰਨੀ ਮਰਜ਼ੀ ਕੁਆਂਟੀਟੀ ਹੋਵੇ, ਤੁਸੀਂ ਆਰਡਰ ਤੇ ਜਿੰਨਾ ਮਰਜ਼ੀ ਤਿਆਰ ਕਰਾ, ਪਿਓਰ ਮਿਲੂਗਾ, ਇਹ ਗਾਰੰਟੀ ਹੈ ਇਹ ਚੀਜ਼ ਦੀ। ਸਭ ਤੋਂ ਵੱਡੀ ਗੱਲ ਆ ਕਿ ਤੁਹਾਨੂੰ ਪਿਓਰ ਮਿਲੂਗਾ, ਇਹ ਚੀਜ਼ ਦੀ ਗਾਰੰਟੀ ਆ। ਘਰ ਦਾ ਦੁੱਧ ਆ, ਵਧੀਆ ਪਨੀਰ, ਪਿਓਰ ਦੁੱਧ ਦਾ ਪਨੀਰ ਹੈ ਨਾ, ਤੇ ਬਾਕੀ ਖੋਆ ਤੁਹਾਨੂੰ ਸਾਰਾ ਪਿਓਰ ਮਿਲੂਗਾ, ਪੂਰਾ ਇੱਕ ਨੰਬਰ ਬਾਈ ਦੀਆਂ ਗਾਵਾਂ ਵੀ ਖੜੀਆਂ ਨੇ, ਤੁਸੀਂ ਦੇਖ ਸਕਦੇ ਹੋ ਨਾ।
ਕੁਆਲਿਟੀ।
ਤੇ ਥੋੜਾ ਜਿਹਾ ਨੇੜੇ ਆ ਕੇ ਦਿਖਾ ਦੇ, ਥੋੜਾ ਜਿਹਾ ਥੋੜਾ ਨੇੜੇ ਆ ਕੇ ਦਿਖਾ ਦੇ। ਲਓ ਜੀ।
ਤੇ ਧੁੰਦ ਕਰਕੇ ਥੋੜ੍ਹੀ ਵਿਜ਼ੀਬਿਲਟੀ ਡਾਊਨ ਆ, ਉਹ ਤੁਸੀਂ ਐਡਜਸਟ ਕਰ ਲਿਓ। ਤੇ ਆਹ ਬਾਈ ਦੇ ਗਾਵਾਂ ਨੇ। ਬਾਕੀ ਕੋਈ ਵੀ ਤੁਹਾਡੇ ਪ੍ਰੋਗਰਾਮ ਨਾ ਘਰੇ ਵਿਆਹ ਸ਼ਾਦੀ ਦਾ ਕਿਸੇ ਤਰ੍ਹਾਂ ਵੀ ਤੁਹਾਡੇ ਘਰੇ ਫੰਕਸ਼ਨ ਆ, ਤੁਸੀਂ ਬਾਈ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਪਿਓਰ ਖੋਆ ਘਰ ਦੇ ਦੁੱਧ ਦਾ, ਸਭ ਤੋਂ ਵੱਡੀ ਗੱਲ ਆ, ਮਿਲਾਵਟ ਵਾਲੀ ਕੋਈ ਚੀਜ਼ ਨਹੀਂ ਹੈਗੀ, ਇੱਕ ਪਰਸੈਂਟ ਵੀ ਮਿਲਾਵਟ ਨਹੀਂ ਹੈਗੀ, ਇੱਕ ਪਰਸੈਂਟ ਵੀ। ਤੇ ਆ ਜਾਓ ਹੁਣ। ਲਓ ਵੀ ਹੁਣ ਆਪਾਂ ਉਹ ਸੈਕਸ਼ਨ 'ਚ ਪਹੁੰਚ ਗਏ ਜਿੱਥੇ ਬਾਈ ਹੁਣੀ ਜਿਹੜਾ ਖੋਆ ਪਿੰਨੀਆਂ ਤਿਆਰ ਕਰਦੇ ਨੇ। ਜਿਵੇਂ ਤੁਸੀਂ ਮੇਰੇ ਮਗਰ ਮਸ਼ੀਨ ਦੇਖਦੇ ਹੋ ਨਾ, ਮਸ਼ੀਨ ਚੱਲਦੀ ਆ। ਤੇ ਬਾਕੀ ਇੱਧਰ ਆ ਪਿੰਨੀਆਂ ਪਈਆਂ ਨੇ, ਜਿਵੇਂ ਆ ਦੇਖੋ ਪਿਓਰ ਦੁੱਧ ਦੀਆਂ ਹਨਾ ਪਿੰਨੀਆਂ ਪਈਆਂ ਨੇ। ਬਾਕੀ ਆ ਖੋਆ ਪਿਆ। ਕਿਸੇ ਨੇ ਵੀ ਇਹ ਬਣਾਉਣਾ ਕੋਲ ਬਹਿ ਕੇ ਵੀ ਬਣਾ ਸਕਦੇ ਹੋ ਨਾ, ਜੇ ਤੁਹਾਨੂੰ ਕੋਈ ਲੱਗਦਾ ਵੀ ਹਾਂ ਅਸੀਂ ਕੋਲ ਬਹਿ ਕੇ ਬਣਾਉਣਾ ਸਾਨੂੰ ਨਹੀਂ ਉਹ ਹੈਗਾ, ਤਾਂ ਤੁਸੀਂ ਆ ਕੇ ਬਾਈ ਉਹਨਾਂ ਨਾਲ ਗੱਲ ਕਰਕੇ ਕੋਲ ਬੈਠ ਕੇ ਵੀ ਆਪਦਾ ਤਿਆਰ ਕਰਾ ਸਕਦੇ ਹੋ। ਜਿੰਨਾ ਮਰਜ਼ੀ ਤੁਸੀਂ ਤਿਆਰ ਕਰਾ ਸਕਦੇ ਹੋ, ਇਹ ਕੋਈ ਕੁਆਂਟੀਟੀ ਨਹੀਂ ਹੈਗੀ। ਸਭ ਤੋਂ ਵੱਡੀ ਗੱਲ ਆ ਕਿ ਸ਼ੁੱਧ ਆ, ਦੇਸੀ ਵਧੀਆ, ਐਨ ਪੂਰਾ ਵਧੀਆ ਘਰ ਦਾ ਪਿਓਰ ਦੁੱਧ। ਜਿਵੇਂ ਤੁਹਾਨੂੰ ਮੈਂ ਬਾਈ ਨੂੰ ਡੰਗਰ ਦਿਖਾਇਆ, ਸਾਰਾ ਘਰ ਦਾ ਦੁੱਧ ਆ ਸਾਰਾ ਹੀ। ਬਾਈ ਉਹਨਾਂ ਦਾ ਜਿਹੜਾ ਕੰਮ ਆ ਉਹ ਓਰੀਜਨਲ ਆ, ਕੋਈ ਮਿਲਾਵਟ ਵਾਲਾ ਕੰਮ ਨਹੀਂ ਹੈਗਾ ਨਾ। ਤੇ ਆਹ ਦੇਖੋ ਸਾਰਾ, ਬਾਕੀ ਆ ਤੁਸੀਂ ਸਾਰਾ ਸੈਟਅਪ ਬਾਈ ਉਹਨਾਂ ਦਾ ਦੇਖ ਸਕਦੇ ਹੋ। ਤੇ ਜਿਹਨੇ ਵੀ ਕੋਲ ਬੈਠ ਕੇ ਤਿਆਰ ਕਰਾਉਣਾ ਕੋਲ ਬੈਠ ਕੇ ਤਿਆਰ ਕਰਾ ਸਕਦਾ। ਕੋਈ ਤੁਹਾਡੇ ਘਰੇ ਪ੍ਰੋਗਰਾਮ ਆ, ਵਿਆਹ ਸ਼ਾਦੀਆਂ, ਕਿਸੇ ਤਰ੍ਹਾਂ ਤੁਹਾਡਾ ਪ੍ਰੋਗਰਾਮ ਆ, ਉਸ ਤਰ੍ਹਾਂ ਤੁਸੀਂ ਬਾਈ ਉਹਨਾਂ ਤੋਂ ਲੈ ਸਕਦੇ ਹੋ। ਲਓ ਵੀ ਜੀ ਹੁਣ ਆਪਾਂ ਤੁਹਾਨੂੰ ਉਹ ਬਾਈ ਨਾਲ ਮਿਲਾਉਂਦੇ ਆ, ਪਰਿਵਾਰ ਨਾਲ ਮਿਲਾਉਂਦੇ ਆ ਜਿਨ੍ਹਾਂ ਦੇ ਘਰੇ ਇਹ ਸਾਰਾ ਜਿਹੜਾ ਖੋਆ ਵਧੀਆ ਤਿਆਰ ਹੋ ਰਿਹਾ। ਸਾਰਾ ਆਪਾਂ ਤੁਹਾਨੂੰ ਇੰਟਰੋਡਕਸ਼ਨ ਦੇਵਾਂਗੇ, ਸਾਰੀ ਗੱਲ ਕਰਾਵਾਂਗੇ ਤੇ ਚੱਲਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਤੇ ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਜਸਕਰਨਵੀਰ ਸਿੰਘ ਹੈ ਜੀ।
ਠੀਕ ਆ ਜੀ। ਪਿੰਡ ਨਸਰਾਲੀ।
ਪਿੰਡ ਮੇਰਾ ਨਸਰਾਲੀ ਹੈ ਜੀ, ਨੇੜੇ ਸਰੂ ਦੇ।
ਠੀਕ ਆ ਜੀ, ਠੀਕ ਆ ਜੀ। ਤੇ ਬਾਈ ਆਪਣਾ ਸਾਰਾ ਘਰ ਦਾ ਹੀ ਆ ਨਾ ਇਹ ਸਾਰਾ?
ਇਹ ਹਾਂਜੀ, ਆਪਾਂ ਜਿਵੇਂ ਹੁਣ ਆਪਾਂ ਸੋਚਦੇ ਹੁੰਦੇ ਵੀ ਬ ਬਾਜ਼ਾਰ 'ਚ ਬਹੁਤ ਮਿਲਾਵਟੀ ਸਮਾਨ ਮਿਲਦਾ, ਉਹ ਤੋਂ ਬਾਅਦ ਅਸੀਂ ਇਹ ਸੋਚਿਆ ਵੀ ਅਸੀਂ ਘਰ ਦਾ ਸ਼ੁੱਧ ਖੋਆ ਵੀ ਆਪਾਂ ਲੋਕਾਂ ਨੂੰ ਖਵਾਈਏ, ਜਿਹਦੇ ਨਾਲ ਲੋਕਾਂ ਦੀ ਸਿਹਤ ਵੀ ਠੀਕ ਹੋਵੇ ਅਤੇ ਲੋਕ ਵੱਧ ਤੋਂ ਵੱਧ ਪਿਓਰ ਚੀਜ਼ਾਂ ਵੱਲ ਨੂੰ ਆਉਣ।
ਹਾਂਜੀ ਹਾਂਜੀ। ਠੀਕ ਆ ਜੀ। ਠੀਕ ਆ ਜੀ। ਅੱਛਾ ਬਾਈ ਐਂ ਦੱਸ ਦਿਓ, ਜੇ ਮੰਨ ਲਾ ਕਿਸੇ ਨੇ ਨਾ ਵੀ ਆਰਡਰ 'ਤੇ ਤਿਆਰ ਕਰਾਉਣਾ, ਮੰਨ ਲਾ ਵੀ ਉਹ ਕਹਿੰਦਾ ਬਾਈ ਮੈਂ ਕੋਲੇ ਬਹਿ ਕੇ ਕਰਾਉਣਾ ਕਿ ਉਹ ਕਰਾ ਸਕਦੇ ਆ?
ਹਾਂਜੀ, ਬਿਲਕੁਲ, ਜਦੋਂ ਮਰਜ਼ੀ ਸਾਨੂੰ ਫੋਨ ਕਾਲ ਕਰਕੇ ਤੁਸੀਂ ਆ ਸਕਦੇ ਹੋ, ਕੋਲ ਬੈਠੋ, ਜਿੰਨੀ ਮਰਜ਼ੀ ਕੁਆਂਟੀਟੀ ਤੁਸੀਂ ਜਿੰਨੀ ਤੁਸੀਂ ਕਹੋਗੇ ਅਸੀਂ ਤਿਆਰ ਕਰਕੇ ਦੇਵਾਂਗੇ ਤੁਹਾਨੂੰ।
ਠੀਕ ਆ ਜੀ। ਮੰਨ ਲਾ ਜਿੰਨਾ ਮਰਜ਼ੀ ਕੁਆਂਟੀਟੀ ਨਾ, ਕੁਆਂਟੀਟੀ। ਠੀਕ ਆ ਜੀ, ਕੋਈ ਟਾਈਮ ਲਿਮਟ ਨਹੀਂ ਹੈਗੀ।
ਨਹੀਂ, ਕੋਈ ਟਾਈਮ ਲਿਮਟ ਨਹੀਂ ਜੀ।
ਠੀਕ ਆ ਜੀ। ਲਓ ਵੀ ਬਾਈ ਉਹਨਾਂ ਕੋਲ ਤੁਸੀਂ ਆ ਕੇ ਹੈ ਨਾ ਕੋਲ ਬੈਠ ਕੇ ਵੀ ਤਿਆਰ ਕਰਵਾ ਸਕਦੇ ਹੋ। ਤੇ ਵਿਆਹ ਸ਼ਾਦੀਆਂ ਬਾਈ, ਮੰਨ ਲਾ ਕਿਸੇ ਨੇ ਕੋਈ ਪ੍ਰੋਗਰਾਮ ਆ ਉੱਥੇ ਮੰਗਾਉਣਾ।
ਹਾਂਜੀ, ਉਹ ਵੀ ਆਪਾਂ ਔਡਰ ਲਿਆ ਕਰਾਂਗੇ ਹਰੇਕ ਦੇ, ਜਿਉਂ ਜਿਉਂ ਆਪਣਾ ਕੰਮ ਵਧੀ ਜਾਊਗਾ ਫਿਰ ਆਪਾਂ ਔਡਰ ਫੜਾਂਗੇ ਹਰੇਕ ਚੀਜ਼ ਦਾ ਜੀ।
ਠੀਕ ਆ ਜੀ। ਠੀਕ ਠੀਕ ਆ, ਠੀਕ ਆ ਜੀ।
ਜਿੰਨੀ ਕੁਆਂਟੀਟੀ ਚਾਹੀਦੀ ਆਪਾਂ ਉਹ ਤੋਂ ਬਾਅਦ ਆਪਾਂ ਜਦੋਂ ਆਪਣਾ ਕੰਮ ਥੋੜ੍ਹਾ ਤੁਰ ਪਿਆ, ਉਸ ਤੋਂ ਬਾਅਦ ਆਪਾਂ ਵਿਆਹ ਸ਼ਾਦੀਆਂ ਵਾਸਤੇ ਭਾਜੀ ਵੀ ਤਿਆਰ ਕਰਿਆ ਕਰਾਂਗੇ, ਜਿਵੇਂ ਹੋ ਗਿਆ ਨਾ, ਅਸੀਂ ਹਰੇਕ ਚੀਜ਼ ਦਾ ਔਡਰ ਫੜਿਆ ਕਰਾਂਗੇ।
ਹਾਂਜੀ। ਠੀਕ ਆ, ਠੀਕ ਆ ਜੀ। ਤੇ ਮੰਨ ਲਾ ਵੀ ਸਾਰਾ ਸ਼ੁੱਧ ਹੋਊਗਾ ਨਾ, ਵੀ ਕੋਈ ਮਿਲਾਵਟ ਨਹੀਂ ਹੋਊਗੀ?
ਬਿਲਕੁਲ ਸਾਰਾ ਸ਼ੁੱਧ ਹੋਊਗਾ। ਹਾਂਜੀ, ਜੇ ਕਿਸੇ ਨੂੰ ਕੁਛ ਵੀ ਆ ਤੁਸੀਂ ਆ ਕੇ ਸਾਡੇ ਕੋਲ ਬੈਠੋ, ਕੋਲ ਬੈਠੇ ਬਣਵਾਓ।
ਠੀਕ ਆ ਜੀ। ਠੀਕ ਆ ਜੀ। ਲਓ ਵੀ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਨਾ ਵੀ ਸਭ ਤੋਂ ਵੱਡੀ ਗੱਲ ਕੋਈ ਮਿਲਾਵਟ ਨਹੀਂ ਹੈਗੀ। ਆਪਾਂ ਬਾਜ਼ਾਰਾਂ 'ਚ ਜਾਂਦੇ ਹਾਂ ਨਾ, ਆਪਾਂ ਦੇਖਦੇ ਹਾਂ ਜ਼ਿਆਦਾਤਰ ਉਹ ਆਪਾਂ ਨੂੰ ਪਤਾ ਵੀ ਚੀਜ਼ਾਂ ਕਿਵੇਂ ਬਣੀਆਂ ਨੇ ਨਾ, ਆਪਾਂ ਖਰੀਦ ਲੈਂਦੇ ਹਾਂ। ਪਰ ਇੱਥੇ ਤੁਸੀਂ ਆਓ, ਤਸੱਲੀ ਕਰੋ, ਬੈਠ ਕੇ ਕੋਲੇ ਤਿਆਰ ਕਰਾਓ। ਤੇ ਜਿਹੜੇ ਵੀ ਤੁਹਾਡੇ ਮੰਨ ਲਾ ਲੱਗਦਾ ਵੀ ਹਾਂ ਵੀ ਸਾਨੂੰ ਅਸੀਂ ਕੋਲ ਬੈਠ ਕੇ, ਤਾਂ ਤੁਸੀਂ ਬਾਈ ਨਾਲ ਗੱਲ ਕਰ ਲਓ, ਫੋਨ ਕਰ ਲਓ, ਕਰਕੇ ਇਹਨਾਂ ਨੂੰ ਟਾਈਮ ਸੈੱਟ ਕਰਕੇ ਤੁਸੀਂ ਆਓ। ਟਾਈਮ ਦੀ ਕੋਈ ਲਿਮਟ ਨਹੀਂ, ਆ ਕੇ ਜਿਹੜਾ ਤੁਸੀਂ ਕੋਲ ਬੈਠ ਕੇ ਖੋਆ ਤਿਆਰ ਕਰਾ ਸਕਦੇ ਹੋ। ਬਾਕੀ ਹੋਰ ਵੀ ਜਿਵੇਂ ਹੀ ਜੋ ਚੀਜ਼ਾਂ ਦੁੱਧ ਤੋਂ ਬਣਦੀਆਂ ਨੇ ਉਹ ਤੁਸੀਂ ਬਾਈ ਨਾਲ ਤਿਆਰ ਕਰਾ ਸਕਦੇ ਹੋ।
ਤੇ ਸਾਰਾ ਪਰਿਵਾਰ ਗੁਰਸਿੱਖ ਆ ਜੀ ਤੇ ਸੱਚਾ ਮਨ ਦਾ ਹਨਾ, ਕੋਈ ਮਾਲ ਮਾਲੇ ਪੇ ਕਹੀ ਕੋਈ ਇਦਾਂ ਦੀ ਗੱਲ ਨਹੀਂ ਹੈਗੀ। ਤਾਂ ਤੁਸੀਂ ਬੇਝਿਜਕ ਬਾਈ ਉਹਨਾਂ ਨਾਲ ਗੱਲ ਕਰ ਸਕਦੇ ਹੋ। ਜਿਹੜੇ ਵੀ ਮੇਰੇ ਭਰਾ ਬਾਹਰ ਹੀ ਬੈਠੇ ਆ, ਐਨ ਆਰ I ਭਰਾ ਬੈਠੇ ਆ, ਉਹ ਕਈ ਵਾਰ ਪੰਜਾਬ ਆਉਂਦੇ ਆ ਨਾ, ਉਹ ਕਹਿੰਦੇ ਵੀ ਇਹ ਸ਼ੁੱਧ ਦੇਸੀ ਵਧੀਆ ਪੰਜਾਬ ਦਾ ਖਾਣਾ ਖਾਣਾ ਨਾ, ਤਾਂ ਬਾਈ ਨਾਲ ਜ਼ਰੂਰ ਇੱਕ ਵਾਰ ਕੰਟੈਕਟ ਕਰੋ। ਠੀਕ ਹੈ ਨਾ ਗੱਲ ਵੀਰੇ?
ਬਿਲਕੁਲ ਜੀ, ਬਿਲਕੁਲ ਸਹੀ ਹੈ ਜੀ।
ਲਓ ਜੀ, ਇੱਕ ਵਾਰ ਬਾਈ ਉਹਨਾਂ ਕੋਲ ਜ਼ਰੂਰ ਪਹੁੰਚੋ ਤੇ ਪਹੁੰਚ ਕੇ ਤੁਸੀਂ ਆ ਕੇ ਕੰਮ ਦੇਖੋ, ਫੇਰ ਅੱਗੇ ਗੱਲ ਕਰਿਓ।
ਮੈਂ ਨਸਰਾਲੀ ਨੇੜੇ ਇਸਰੂ ਅਤੇ ਜ਼ਿਲ੍ਹਾ ਆਪਣਾ ਲੁਧਿਆਣਾ ਹੈਗਾ ਅਤੇ ਮੋਬਾਇਲ ਨੰਬਰ ਹੈਗਾ ਛਿਆਸੀ ਨੌ ਸੌ ਨੜਿਨਵੇਂ ਇਕੱਤੀ ਛੇ ਨੜਿਨਵੇਂ।
ਹਾਂਜੀ, ਠੀਕ ਹੈ ਜੀ। ਹਾਂਜੀ, ਮੰਨ ਲਓ ਇਹ ਖੰਨੇ ਤੋਂ ਆਉਂਦੇ, ਖੰਨੇ ਤੋਂ ਪੰਦਰਾਂ ਕਿਲੋਮੀਟਰ ਪਿੰਡ ਪੈਂਦਾ ਹੋਣਾ ਤੇ ਮਲੇਰਕੋਟਲਾ ਰੋਡ 'ਤੇ ਆ ਜਾਂਦਾ ਨਾ ਇਹ।
ਹਾਂਜੀ, ਬਿਲਕੁਲ ਪੰਦਰਾਂ ਕਿਲੋਮੀਟਰ ਹਾਂ, ਮੇਨ ਰੋਡ 'ਤੇ ਪੈਂਦਾ।
ਮਲੇਰਕੋਟਲੇ ਤੋਂ ਪੈਂਦਾ ਵੀਹ ਹਨਾ, ਵੀਹ ਪੱਚੀ, ਵੀਹ ਹੱਦ ਵੀਹ ਪੈਂਦਾ ਹੋਊ, ਪੱਚੀ ਮਲੇਰਕੋਟਲੇ ਤੋਂ, ਮਲੇਰਕੋਟਲੇ ਤੋਂ ਪੱਚੀ ਪੈਂਦਾ ਹੋਊਗਾ।
ਹਾਂਜੀ, ਵੀਹ ਪੱਚੀ ਪੱਚੀ ਪੱਚੀ।
ਜੇ ਤੁਸੀਂ ਖੰਨੇ ਤੋਂ ਆਉਂਦੇ ਹੋ ਤਾਂ ਖੰਨੇ ਤੋਂ ਪੰਦਰਾਂ, ਕਿਉਂਕਿ ਖੰਨਾ ਸ਼ਹਿਰ ਥੋੜ੍ਹਾ ਜਿਹਾ ਜਿਵੇਂ ਕਹਿ ਦਈਏ ਵੀ ਤੁਹਾਨੂੰ ਲੱਭਣਾ ਸੌਖਾ ਹੋ ਜੂ ਪਿੰਡ। ਜੇ ਤੁਸੀਂ ਦੂਰੋਂ ਆਉਂਦੇ ਹੋ ਤਾਂ ਤੁਸੀਂ ਮੇਨ ਖੰਨਾ ਮੰਨ ਕੇ ਆ ਜਾਓ। ਖੰਨੇ ਤੋਂ ਪੰਦਰਾਂ ਕਿਲੋਮੀਟਰ ਪਿੰਡ ਆ ਨਸਰਾਲੀ। ਖੰਨੇ ਕਿਤੇ ਵੀ ਤੁਸੀਂ ਪਤਾ ਕਰ ਸਕਦੇ ਹੋ ਆਸਾਨੀ ਨਾਲ, ਮੈਪ 'ਤੇ ਭਰ ਕੇ ਵੀ ਤੁਸੀਂ ਪਿੰਡ 'ਚ ਪਹੁੰਚ ਸਕਦੇ ਹੋ ਨਸਰਾਲੀ। ਅਤੇ ਮਲੇਰਕੋਟਲਾ ਖੰਨਾ ਰੋਡ ਦੇ ਉੱਪਰ ਇਹ ਪਿੰਡ ਪੈਂਦਾ। ਬਾਕੀ ਬਾਈ ਉਹਨਾਂ ਦਾ ਨੰਬਰ ਮੈਂ ਪਾ ਦਿੰਦਾ ਉੱਪਰ ਵੀਡੀਓ ਦਾ ਨੰਬਰ, ਚਲੋ ਤੁਸੀਂ ਬਾਈ ਨਾਲ ਗੱਲ ਕਰ ਸਕਦੇ ਹੋ ਪ੍ਰੋਪਰ, ਠੀਕ ਆ। ਅਤੇ ਧੰਨਵਾਦ ਵੀਰੇ ਬਹੁਤ ਬਹੁਤ ਤੁਹਾਡਾ।
ਧੰਨਵਾਦ ਜੀ ਤੁਹਾਡੇ।
ਲਓ ਵੀ ਆਪਾਂ ਤੁਹਾਡੇ ਪੰਜ ਤੋਂ ਚਾਰ ਮਿੰਟ ਲਏ ਤੇ ਆਪਾਂ ਤੁਹਾਨੂੰ ਬਹੁਤ ਚੰਗੀ ਤੇ ਵਧੀਆ ਚੀਜ਼ ਦਿਖਾਈ ਆ। ਹੁਣ ਤੁਹਾਡਾ ਫਰਜ਼ ਬਣਦਾ ਵੀ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਕੋਨੇ ਤੱਕ ਇਹ ਵੀਡੀਓ ਪਹੁੰਚ ਜਾਵੇ। ਤੇ ਤੁਸੀਂ ਜ਼ਰੂਰ ਬਾਈ ਉਹਨਾਂ ਨਾਲ ਇੱਕ ਵਾਰ ਕੰਟੈਕਟ ਕਰਿਓ। ਜੇ ਤੁਸੀਂ ਘਰ ਦਾ ਵਧੀਆ ਖੋਆ ਲੈਣਾ ਹੈ ਨਾ ਤਾਂ ਜ਼ਰੂਰ ਇੱਕ ਵਾਰ ਕੰਟੈਕਟ ਕਰਿਓ ਮੇਰੇ ਕਹੇ 'ਤੇ, ਤੇ ਤੁਹਾਨੂੰ ਨਿਰਾਸ਼ਾ ਨਹੀਂ ਹੋਊਗੀ, ਪਿਓਰ ਵਧੀਆ ਮਿਲੂਗਾ ਤੁਹਾਨੂੰ ਪੂਰਾ ਐਨ ਇੱਕ ਨੰਬਰ ਕੰਮ ਆ। ਤੇ ਬਾਕੀ ਜੀ ਵੀਡੀਓ ਚੰਗੀ ਲੱਗੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਆਹ ਬਾਈ ਉਹਨਾਂ ਤੁਸੀਂ ਫਾਰਮ ਦੇਖ ਸਕਦੇ ਹੋ ਨਾ, ਇਹ ਵੀਡੀਓ ਥੋੜ੍ਹੀ ਪਹਿਲਾਂ ਸ਼ੂਟ ਕੀਤੀ ਹੋਈ ਆ ਆਪਣੀ ਤੇ ਮੈਂ ਵਿੱਚ ਕਲਿੱਪਾਂ ਲਾਤੀਆਂ ਨਾ। ਤੇ ਬਾਕੀ ਤੁਸੀਂ ਜਿਹੜਾ ਖੋਆ ਬਣਦਾ ਉਹ ਵੀ ਦੇਖ ਸਕਦੇ ਹੋ ਸਾਰਾ ਹੈ ਨਾ। ਤੇ ਘਰ ਦਾ ਸਾਰਾ ਦੁੱਧ ਆ, ਸਾਰਾ ਐਨ ਪਿਓਰ ਇੱਕ ਨੰਬਰ ਕੰਮ ਆ। ਤੇ ਨੰਬਰ ਚੱਲਦਾ ਸਕਰੀਨ ਦੇ ਉੱਪਰ, ਤੁਸੀਂ ਗੱਲ ਕਰ ਸਕਦੇ ਹੋ ਪ੍ਰੋਪਰ ਹੈ ਨਾ। ਤੇ ਖੰਨੇ ਦੇ ਕੋਲ ਪਿੰਡ ਨਸਰਾਲੀ, ਤੁਸੀਂ ਜੇ ਮੰਨ ਲਾ ਖੰਨੇ ਏਰੀਏ ਨੂੰ ਮੰਨ ਕੇ ਆ ਜਾਓ ਵੀ ਖੰਨੇ ਆਪਾਂ ਜਾਣਾ ਤਾਂ ਖੰਨੇ ਤੋਂ ਦਸ ਤੋਂ ਪੰਦਰਾਂ ਕਿਲੋਮੀਟਰ 'ਤੇ ਇਹ ਪਿੰਡ ਆ ਨਸਰਾਲੀ। ਤਾਂ ਤੁਹਾਨੂੰ ਮੈਂ ਖੰਨਾ ਤਾਂ ਕਹਿ ਰਿਹਾ ਵੀ ਖੰਨਾ ਤੁਹਾਨੂੰ ਲੱਭਣਾ ਸੌਖਾ ਹੋ ਜਾਊਗਾ ਜੇ ਤੁਹਾਨੂੰ ਨਸਰਾਲੀ ਮੈਪ 'ਤੇ ਨਹੀਂ ਲੱਭਦਾ। ਵੈਸੇ ਤਾਂ ਨਸਰਾਲੀ ਵੀ ਲੱਭ ਜਾਊਗਾ, ਨਸਰਾਲੀ ਪੰਜਾਬ ਭਰ ਲਿਓ ਸਿੱਧਾ ਤੁਸੀਂ ਨਸਰਾਲੀ ਪਿੰਡ ਹੀ ਆਉਂਗੇ। ਵੈਸੇ ਖੰਨਾ ਜੇ ਪੰਜਾਬ ਭਰਨਾ ਤਾਂ ਖੰਨੇ ਤੋਂ ਨਸਰਾਲੀ ਤੁਹਾਨੂੰ ਬਹੁਤ ਸੌਖਾ। ਮੈਂ ਵਿੱਚ ਮੈਪ ਵੀ ਲਾਇਆ, ਬਾਕੀ ਮੈਂ ਤੁਹਾਨੂੰ ਸਾਰੀਆਂ ਕਲਿੱਪਾਂ ਦਿਖਾਤੀਆਂ ਨਾ। ਅਤੇ ਹੁਣ ਤੁਹਾਡਾ ਫਰਜ਼ ਬਣਦਾ ਬਾਈ ਵੀਡੀਓ ਨੂੰ ਸ਼ੇਅਰ ਕਰਨ ਦਾ। ਜੇ ਵੀਡੀਓ ਚੰਗੀ ਲੱਗੀ ਆ ਕਮੈਂਟ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ ਤਾਂ ਕਿ ਹਰ ਇੱਕ ਕੋਨੇ ਤੱਕ ਵੀਡੀਓ ਪਹੁੰਚੇ। ਇਹ ਹੁਣ ਤੁਹਾਡਾ ਫਰਜ਼ ਬਣਦਾ। ਅਤੇ ਮੈਨੂੰ ਪਤਾ ਮੈਂ ਤੁਹਾਡੇ ਪੰਜ ਤੋਂ ਚਾਰ ਮਿੰਟ ਵਿੱਚ ਤੁਹਾਨੂੰ ਕਈ ਬੰਦੇ ਨੂੰ ਲੱਗਦਾ ਵੀ ਸਾਡੇ ਪੰਜ ਚਾਰ ਮਿੰਟ ਖਰਾਬ ਕਰਤੇ, ਪਰ ਖਰਾਬ ਨਹੀਂ ਮਿੱਤਰੋ, ਗੱਲ ਸਿਹਤ ਦੀ ਆ। ਜਿੱਥੇ ਗੱਲ ਸਿਹਤ ਨਾਲ ਜੁੜੀ ਹੋਵੇ ਉੱਥੇ ਫਿਰ ਕੰਪਰੋਮਾਈਜ਼ ਨਹੀਂ ਕਰੀਦਾ, ਕਿਉਂਕਿ ਬਾਕੀ ਗੱਲਾਂ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਆ। ਤਾਂ ਸਿਹਤ ਬਹੁਤ ਜ਼ਰੂਰੀ ਆ, ਵਾਕਈ ਸਿਹਤ ਬਹੁਤ ਜ਼ਰੂਰੀ ਆ। ਤਾਂ ਆਪਣਾ ਹੁਣ ਫਰਜ਼ ਬਣਦਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦਾ। ਸੋ ਧੰਨਵਾਦ ਜੀ ਇੱਥੇ ਤੱਕ ਤੁਹਾਡਾ ਵੀਡੀਓ ਦੇਖਣ। ਸੋ ਲਓ ਜੀ, ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਸੋ ਅੱਜ ਦੀ ਵੀਡੀਓ ਬੇਸ਼ੱਕ ਛੋਟੀ ਆ, ਪਰ ਇਹਦੇ ਵਿੱਚ ਤੁਹਾਨੂੰ ਬਹੁਤ ਚੰਗੀ ਇੱਕ ਵਧੀਆ ਚੀਜ਼ ਜਿਹੜੀ ਤੁਹਾਡੇ ਮਤਲਬ ਸਿਹਤ ਨਾਲ ਬਹੁਤ ਵਧੀਆ ਜੁੜੀ ਹੋਈ ਚੀਜ਼ ਆ, ਤਾਂ ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਸੇ ਵੀਡੀਓ ਤੁਹਾਨੂੰ ਚੰਗੀ ਲੱਗੀ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।